ਸਤਿ ਸ਼੍ਰੀ ਅਕਾਲ ਜੀ, ਮੈਂ ਹੌਬੀ ਧਾਲੀਵਾਲ ਔਰ ਇਸ ਵੇਲੇ ਮੈਂ ਧਰੁਵ ਪਾਂਡਵ ਕ੍ਰਿਕਟ ਸਟੇਡੀਅਮ ਪਟਿਆਲੇ ਬਾਰਾਦਰੀ 'ਚ ਔਰ ਸਨ ਆਫ ਪਟਿਆਲਾ ਸਾਡਾ ਨਿੱਕਾ ਧਰੁਵ, ਜਿਹੜਾ 18 ਕੁ ਸਾਲ ਦੀ ਉਮਰ ਦੇ ਵਿੱਚ ਇੱਕ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ, ਉਹਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ। ਲਾਲੀ ਵੀਰ ਮੇਰੇ ਐਮਸੀ ਸਾਹਿਬ, ਕਾਂਗਰਸ ਵਾਲੇ ਲਾਲੀ ਬਾਈ ਜੀ, ਸ਼ੇਰਾਂ ਵਾਲੇ ਗੇਟ ਵਾਲੇ, ਮੋਟਾ ਲਾਲੀ ਸਾਡਾ ਭਰਾ, ਇਹਨਾਂ ਦੀ ਰਹਿਨੁਮਾਈ ਚ ਸਮੁੱਚੀ ਟੀਮ ਦੇ ਨਾਲ ਰਲ ਕੇ ਕੈਂਪ ਲੱਗਿਆ। ਹੁਣ ਤੱਕ ਕੈਂਪ ਚੱਲ ਰਿਹਾ, ਟਾਈਮ ਸਾਡਾ 2 ਵਜੇ ਤੱਕ ਦਾ ਹੈ, 2 ਵਜੇ ਤੱਕ ਦਾ ਹੈ। 138 40 ਯੂਨਿਟ ਹੁਣ ਤੱਕ ਡੋਨੇਟ ਹੋਏ ਨੇ। 50 ਕੁ ਹੋਰ ਵੀ ਹੈਗੇ ਡੋਨਰਸ ਹਲੇ ਬੈਠੇ ਨੇ, ਦੇਖਦੇ ਆ ਕਿੰਨਾ ਸਾਨੂੰ ਮਿਲਦੇ ਨੇ ਯੂਨਿਟਸ। ਖੂਨਦਾਨ ਮਹਾਦਾਨ ਔਰ ਵਧਾਈ ਦੇ ਪਾਤਰ ਨੇ ਲਾਲੀ ਬਾਈ ਜੀ ਤੇ ਉਹਨਾਂ ਦੀ ਟੀਮ, ਜਿਹੜੇ ਇਸ ਇੱਕ ਅੱਛੇ ਕਾਜ਼ ਵਾਸਤੇ।
ਕਿੰਨਵਾਂ ਕੈਂਪ ਹੈ ਜੀ?
ਇਹ ਕੈਂਪ ਕਿੰਨਾ? 32 ਸਾਲ ਹੋ ਗਏ ਜੀ, 32ਵਾਂ ਕੈਂਪ ਹੈ, ਹਰ ਸਾਲ ਲੱਗਦਾ ਔਰ ਐਤਕੀ 32ਵਾਂ। ਜਿਉਂਦੇ ਰਹੋ।
ਲਾਲੀ ਜੀ, ਕਿਹੜਾ ਇਹ ਕੈਂਪ ਲਗਾਇਆ ਹੈ, ਕਿਸ ਤਰ੍ਹਾਂ ਦੇ ਆਯੋਜਨ, ਉਹਦੇ ਬਾਰੇ ਪਹਿਲਾਂ ਦੱਸੋ।
ਇਹ ਜਿਹੜਾ ਕੈਂਪ ਧਰੁਵ ਪਾਂਡਵ ਕ੍ਰਿਕਟ ਸਟੇਡੀਅਮ ਦੇ ਵਿੱਚ ਅੱਜ ਲੱਗਿਆ ਹੈ, ਧਰੁਵ ਪਾਂਡਵ ਜੀ ਦੀ ਯਾਦ ਦੇ ਵਿੱਚ ਇਹ 33ਵਾਂ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੈ ਔਰ ਇਹ ਧਰੁਵ ਪਾਂਡਵ ਟਰਸਟ ਹੈ ਜਿਹੜਾ, ਉਹਨਾਂ ਵੱਲੋਂ ਹੀ ਆਰਗੇਨਾਈਜ਼ ਕੀਤਾ ਗਿਆ। ਅਸੀਂ ਸਾਰਿਆਂ ਨੇ ਵਲੰਟਰੀ ਤੌਰ ਦੇ ਉੱਤੇ ਇੱਥੇ ਸਭ ਨੇ ਕੰਮ ਕੀਤਾ ਔਰ 175 ਤੋਂ ਜ਼ਿਆਦਾ ਇੱਥੇ ਯੂਨਿਟਸ ਰਜਿੰਦਰਾ ਹਸਪੀਟਲ ਦੀ ਟੀਮ ਡਾਕਟਰਸ ਦੀ ਆਈ ਹੈ। ਉਹਨਾਂ ਨੇ ਬੜੇ ਅੱਛੇ ਢੰਗ ਨਾਲ, ਅੱਛੇ ਬਿਹੇਵ ਨਾਲ ਇਹ ਕਾਮਯਾਬ ਕੀਤਾ ਹੈ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ। ਹਲੇ ਵੀ ਡੋਨਰਸ ਬੜੇ ਹੁੰਮ ਹੁਮਾ ਕੇ ਆ ਰਹੇ ਨੇ, ਕਿਉਂਕਿ ਲੋਕ, ਪਬਲਿਕ, ਦੁਨੀਆ ਜਿਹੜੀ ਪਟਿਆਲੇ ਦੀ ਖਾਸ ਤੌਰ ਤੇ ਹੈ, ਉਹ ਧਰੁਵ ਪਾਂਡਵ ਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੀ ਸੀ, ਕਿਉਂਕਿ ਇੱਕ ਬਹੁਤ ਚਮਕਦਾ ਸਿਤਾਰਾ ਸੀ। ਬਦਕਿਸਮਤੀ ਪੰਜਾਬ ਦੀ, ਪਟਿਆਲੇ ਦੀ ਇਹ ਹੈ ਵੀ ਉਹ ਸਾਡੇ ਹੱਥੋਂ ਚਲੇ ਗਏ।
ਸਰ, ਕਿੰਨਵਾਂ ਕੈਂਪ ਹੈ?
ਇਹ 33ਵਾਂ ਬਲੱਡ ਡੋਨੇਸ਼ਨ ਕੈਂਪ ਹੈ।
ਸਰ, ਕੌਣ ਕੌਣ ਇੱਥੇ ਹੋਰ ਵੀ ਆਏ ਸੀ ਸ਼ਖਸੀਅਤ, ਉਹ ਵੀ ਦੱਸੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਸਭ ਤੋਂ ਵੱਡੀ ਸ਼ਖਸੀਅਤ ਹੈ, ਮਿਸਟਰ ਐਮਪੀ ਪਾਂਡਵ ਹੈ, ਮਿਸਟਰ ਕੇਪੀ ਪਾਂਡਵ, ਆਰਪੀ ਪਾਂਡਵ ਜਿਹੜੇ ਬਿਜਲੀ ਬੋਰਡ ਦੇ ਏਐਮ ਰਹੇ ਹੈ, ਮਿਸਟਰ ਹੌਬੀ ਧਾਲੀਵਾਲ ਜੀ, ਸੁਨੀਤਾ ਧੀਰ, ਏਆਈਜੀ ਮਿਸਟਰ ਚਹਿਲ, ਇਹ ਸਾਰੇ ਆਈ ਜਾ ਰਹੇ ਨੇ, ਕਿਉਂਕਿ ਇਸ ਫੈਮਿਲੀ ਨਾਲ ਸਾਰੀ ਪਬਲਿਕ ਪਿਆਰ ਕਰਦੀ ਹੈ। ਅਸੀਂ ਜਿਹੜੇ ਜਿਹੜੇ ਵੀ ਵੀਆਈਪੀਜ਼ ਆਉਂਦੇ ਨੇ, ਉਹਨਾਂ ਦਾ ਅਸੀਂ ਆਨਰ ਵੀ ਕੀਤਾ ਸਾਡੀ ਟੀਮ ਨੇ ਔਰ ਬੜੀ ਰਿਸਪੈਕਟ ਉਹਨਾਂ ਨੂੰ ਦੇ ਕੇ, ਉਹਨਾਂ ਨੇ ਵੀ ਬੜੇ ਪਿਆਰ ਨਾਲ ਇੱਥੇ, ਉਹਨਾਂ ਦਾ ਦਿਲ ਵੀ ਨਹੀਂ ਸੀ ਕਰਦਾ ਜਾਣ ਦਾ, ਲੇਕਿਨ ਹਰੇਕ ਆਦਮੀ ਕੋਲ ਸਮੇਂ ਦੀ ਘਾਟ ਹੈ, ਆਪਣਾ ਆਪਣੇ ਹਾਜ਼ਰੀ ਲਗਵਾ ਕੇ ਸਾਰੇ ਗਏ।
ਹੁਣ ਤੱਕ ਕਿੰਨੇ ਕੁ ਜਣਿਆਂ ਵੱਲੋਂ ਲੋਕ?
175 ਚਲੇ ਗਏ ਜੀ।
ਲਾਲੀ ਜੀ, ਸਰ, ਤੁਸੀਂ ਮੈਡੀਕਲ
ਤੇ ਹਲੇ ਵੀ ਲੱਗ ਰਹੇ।
ਮੇਰਾ ਨਾਮ ਆਰਪੀ ਪਾਂਡਵ ਹੈ ਜੀ। ਅਸੀਂ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ, ਜੋ ਕਿ ਸਾਡਾ ਇੱਕ ਸਾਲਾਨਾ ਫੀਚਰ ਹੈ। ਇਹ ਕੈਂਪ ਅਸੀਂ ਧਰੁਵ ਪਾਂਡਵ ਕ੍ਰਿਕਟਰ ਦੀ ਯਾਦ 'ਚ ਆਏ ਸਾਲ ਲਾਉਂਦੇ ਹਾਂ ਔਰ ਸਾਰੇ ਕ੍ਰਿਕਟ ਦੇ ਪਲੇਅਰ, ਹੋਰ ਗੇਮਾਂ ਦੇ ਸਪੋਰਟਸ ਪਰਸਨ, ਯੰਗ ਪਰਸਨ ਇਸ ਮੌਕੇ ਤੇ ਬਲੱਡ ਡੋਨੇਟ ਕਰਦੇ ਨੇ। ਅੱਜ ਦੇ ਕੈਂਪ ਵਿੱਚ ਵੀ ਸਾਨੂੰ ਉਮੀਦ ਹੈ ਕਿ 200 ਤੋਂ ਉੱਪਰ ਬਲੱਡ ਡੋਨਰਸ ਆਉਣਗੇ। ਧਰੁਵ ਪਾਂਡਵ ਜੀ ਜਿਹੜੇ ਨੇ, ਮੇਰੇ ਭਤੀਜੇ ਲੱਗਦੇ ਸੀ ਤੇ ਮੇਰੇ ਵੱਡੇ ਬ੍ਰਦਰ ਮਿਸਟਰ ਐਮਪੀ ਪਾਂਡਵ ਦੇ ਬੇਟੇ ਨੇ। ਉਹ ਆਪਣੇ ਵੇਲੇ ਦੇ ਬਹੁਤ ਵੱਡੇ ਕ੍ਰਿਕਟ ਦੇ ਪਲੇਅਰ ਸੀ ਔਰ ਉਹਨਾਂ ਨੇ ਸਭ ਤੋਂ ਛੋਟੀ ਉਮਰ 'ਚ 1000 ਰਨ ਫਸਟ ਕਲਾਸ ਕ੍ਰਿਕਟ 'ਚ ਬਣਾਏ ਸੀ, ਜੋ ਅੱਜ ਤੱਕ ਵੀ ਰਿਕਾਰਡ ਹੈ। ਤੇ ਉਹਨਾਂ ਦੇ ਜਿਹੜੇ ਕੰਟੈਂਪਰੇਰੀ, ਜਿਹੜੇ ਇਕੱਠੇ ਖੇਡਦੇ ਸੀ ਜੂਨੀਅਰ ਇੰਡੀਆ ਟੀਮ 'ਚ, ਉਹ ਨੇ ਸਚਿਨ ਤੇਂਦੁਲਕਰ, ਸੌਰਵ ਗਾਂਗੁਲੀ, ਅਨਿਲ ਕੁੰਬਲੇ, ਰਾਹੁਲ ਦਰਾਵਿੜ, ਜਵਾਗਲ ਸ਼੍ਰੀਨਾਥ, ਅਜੇ ਜਡੇਜਾ। ਇਹ ਸਾਰਾ ਇੱਕੋ ਬੈਚ ਸੀ ਇਹਨਾਂ ਦਾ ਇੰਡੀਅਨ ਸਕੂਲ ਦਾ। ਔਰ ਅਗਰ ਤੁਸੀਂ ਪੁਰਾਣੇ ਰਿਕਾਰਡ ਦੇਖੋ ਤਾਂ ਧਰੁਵ ਐਜ਼ ਬੈਟਸਮੈਨ ਹਮੇਸ਼ਾ ਨੰਬਰ 1 ਰਹੇ ਨੇ। ਤੇਂਦੁਲਕਰ ਐਂਡ ਅਦਰ 2 ਔਰ 3 ਤੇ ਰਹੇ ਨੇ। ਗਾਂਗੁਲੀ ਬਹੁਤ ਆਊਟਸਟੈਂਡਿੰਗ ਪਲੇਅਰ ਸੀਗਾ। ਅਨਫੋਰਚੂਨੇਟਲੀ 92 ਚ ਜ਼ੋਨ ਦਾ ਮੈਚ ਖੇਲ ਕੇ ਆ ਰਹੇ ਸੀ ਤੇ ਰਾਜਪੁਰ ਅੰਬਾਲੇ ਦੇ ਕੋਲ ਇੱਕ ਕਾਰ ਐਕਸੀਡੈਂਟ, ਉਹਨਾਂ ਦੀ ਡੈਥ ਹੋ ਗਈ। ਔਰ ਬੜੀ ਇੱਕ ਪ੍ਰਮਾਤਮਾ ਦੀ ਗੱਲ ਹੈ ਕਿ ਜਿਹੜਾ ਮੈਚ ਉਹ ਜ਼ੋਨ ਦਾ North Zone versus East Zone ਖੇਲ ਕੇ ਆ ਰਹੇ ਸੀ, ਉਹਦੇ ਲਾਸਟ ਮੈਚ ਦੇ ਵੀ ਮੈਨ ਆਫ the match ਹੋਈ ਸੀ। ਮੈਨ ਆਫ the match ਦਾ ਉਹਨਾਂ ਨੂੰ ਅਵਾਰਡ ਮਿਲਿਆ ਸੀ। ਬਹੁਤ ਹੀ ਵੱਡੇ ਆਊਟਸਟੈਂਡਿੰਗ ਪਲੇਅਰ ਸੀ। ਸੋ ਅਸੀਂ ਉਸ ਬੱਚੇ ਦੀ ਯਾਦ 'ਚ ਹਰ ਸਾਲ ਇੱਕ ਕੈਂਪ ਲਾਉਂਦੇ ਹਾਂ। ਤੇ ਅੱਜ ਵੀ 92, 30 ਜਨਵਰੀ ਨੂੰ ਉਹਨਾਂ ਦੀ ਡੈਥ ਹੋਈ ਸੀ।
ਤੇ ਕੈਂਪ ਲਗਾਉਂਦੇ ਨੂੰ ਕਿੰਨੇ ਸਾਲ ਹੋ ਗਏ?
ਇਹ 33 ਹੈ ਜੀ। ਹਰੇਕ ਸਾਲ ਲੱਗਦਾ, ਹਰੇਕ ਸਾਲ ਬਲੱਡ ਡੋਨੇਸ਼ਨ ਦਾ ਹੀ ਕੈਂਪ ਲੱਗਦਾ। ਉਹਦੀ ਯਾਦ 'ਚ ਅਸੀਂ ਇੱਕ ਧਰੁਵ ਪਾਂਡਵ ਕ੍ਰਿਕਟ ਟਰਸਟ ਬਣਾਇਆ, ਜਿਹੜਾ ਅਸੀਂ ਫੈਮਿਲੀ ਨੇ ਬਣਾਇਆ। ਇਹਦਾ ਕੈਂਪ ਦਾ ਜਿਹੜਾ ਆਰਗੇਨਾਈਜੇਸ਼ਨ ਦਾ ਸਾਰਾ ਕੁਛ ਹੈ, ਉਹ ਟਰਸਟ ਵੱਲੋਂ ਕੀਤਾ ਜਾਂਦਾ ਹੈ। ਔਰ ਲੇਕਿਨ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਡੋਨਰ ਦੇ। ਉਸ ਬੱਚੇ ਦੀ ਯਾਦ ਕ੍ਰਿਕਟ ਪਲੇਅਰ, ਬਾਕੀ ਗੇਮਾਂ ਦੇ ਯੰਗ ਬॉयਜ਼ ਆ ਕੇ ਉਹਦੇ ਖੁੱਲ੍ਹੇ ਦਿਲ ਨਾਲ ਦਾਨ ਕਰਦੇ ਨੇ। ਔਰ ਆਪਾਂ ਸਭ ਜਾਣਦੇ ਹਾਂ ਕਿ ਖੂਨਦਾਨ ਤੋਂ ਬੜਾ ਦਾਨ ਕੋਈ ਹੈ ਨਹੀਂ। ਇਹਨਾਂ ਦਾ ਇੱਕ ਯੂਨਿਟ ਖੂਨ ਦਿੱਤਾ ਪਤਾ ਨਹੀਂ ਕਿੰਨੀ ਜਾਨਾਂ ਬਚਾਉਂਦਾ।